ਠੀਕ ਹੈ, ਤੁਸੀਂ ਇੱਕ ਡਰਾਈਵਰ ਦੇ ਨਾਲ ਵੀ ਕੇਰਾਂ ਰਾਜਪੁਰੇ ਦੇ ਕੋਲੇ ਧੱਕਾ ਕਰਿਆ ਸੀ। ਲੱਖੇ ਤਾਂ ਆਪਦੀ ਵੀਡੀਓ ਦੇ ਵਿੱਚ ਵੀ ਇਹ ਗੱਲ ਬੋਲੀ ਸੀਗੀ, ਠੀਕ ਹੈ, ਵੀ ਡਰਾਈਵਰ ਨੇ ਐਕਸੀਡੈਂਟ ਕਰਕੇ ਉੱਥੋਂ ਨਿਕਲ ਗਿਆ ਸੀਗਾ। ਉਹ ਡਰਾਈਵਰ ਤੈਨੂੰ ਮੈਂ ਦੱਸਦਾ ਕਿਉਂ ਭੱਜਿਆ ਸੀਗਾ, ਉਹ ਉਹਨੂੰ ਪਬਲਿਕ ਮਾਰਨ ਪੈ ਗਈ ਸੀਗੀ। ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਹੈ ਜੀ, ਇਹ ਗੱਲ ਕਰਨੀ ਹੈ ਜੀ ਲੱਖਾ ਸਿਧਾਣਾ ਜੀ ਦੇ ਬਾਰੇ। ਮੈਂ ਅੱਜ ਤੱਕ ਕਦੇ ਵੀ ਕਿਸੇ ਵੀਡੀਓ ਦੇ ਵਿੱਚ ਨਾ ਕਦੇ ਲੱਖੇ ਉਹਨਾਂ ਦੇ ਹੱਕ 'ਚ ਵੀਡੀਓ ਪਾਈ, ਨਾ ਕਦੇ ਮੈਂ ਇਹਨਾਂ ਦੇ ਖਿਲਾਫ ਵੀਡੀਓ ਪਾਈ। ਠੀਕ ਹੈ, ਚਲੋ ਜੋ ਇਹ ਕਰਦੇ ਨੇ ਠੀਕ, ਆਪਾਂ ਕਹਿੰਦੇ ਵੀ ਕੋਈ ਗੱਲ ਨਹੀਂ, ਜੋ ਕਰਦੇ ਨੇ ਕਰੀ ਜਾਣ ਦੋ, ਹਨਾ, ਵੀ ਜੋ ਉਹਨਾਂ ਨੂੰ ਠੀਕ ਲੱਗਦਾ ਹੈ। ਜਿਹੜੇ ਕੰਮ ਲੱਖੇ ਦੇ ਸਹੀ ਨੇ ਉਹਨਾਂ ਦੀ ਆਪਾਂ ਤਾਰੀਫ ਵੀ ਕਰਦੇ ਰਹੇ ਆ ਸਮੇਂ-ਸਮੇਂ ਤੇ। ਜਿਵੇਂ ਮੰਨ ਲਓ ਵੀ ਮਾਂ ਬੋਲੀ ਦੀ ਗੱਲ ਕਰਦਾ ਸੀਗਾ ਲੱਖਾ, ਠੀਕ ਹੈ, ਪੰਜਾਬੀ ਦੀ ਗੱਲ ਕਰਦਾ ਸੀਗਾ, ਉਸ ਗੱਲ ਦੇ ਨਾਲ ਆਪਾਂ ਬਹੁਤ ਸਹਿਮਤ ਸੀਗੇ ਵੀ ਹਾਂ ਲੱਖੇ ਨੇ ਯਾਰ ਵੀ ਆਹ ਪੰਜਾਬੀ ਬੋਲੀ ਵਾਲਾ ਕੰਮ ਬਹੁਤ ਵਧੀਆ ਕਰਿਆ। ਕਿਉਂਕਿ ਅਸੀਂ ਬਾਹਰਲੇ ਸਟੇਟਾਂ 'ਚ ਜਾਂਦੇ ਆ, ਕਿਉਂਕਿ ਮੈਂ ਸਾਰੇ ਦੇਸ਼ ਦੇ ਵਿੱਚ ਘੁੰਮਦਾ ਹਨਾ, ਅਲੱਗ-ਅਲੱਗ ਸਟੇਟਾਂ ਦੇ ਵਿੱਚ, ਜਿਵੇਂ ਮਹਾਰਾਸ਼ਟਰ ਹੈ, ਤਾਮਿਲਨਾਡੂ ਹੈ, ਕਰਨਾਟਕਾ ਹੈ, ਕੇਰਲਾ ਹੈ ਜਾਂ ਹੋਰ ਅਦਰ ਸਟੇਟਾਂ ਨੇ ਹਨਾ, ਵੀ ਉੱਥੋਂ ਦੀ ਜਿਹੜੀ ਭਾਸ਼ਾ ਹੈ, ਜਿਹੜੀ ਲੈਂਗੁਏਜ ਹੈ, ਵੀ ਉਸ ਨੂੰ ਹਰੇਕ ਸਟੇਟ ਪਹਿਲ ਦਿੰਦੀ ਆ ਹਨਾ। ਵੀ ਉੱਥੋਂ ਦੇ ਜਿੰਨੇ ਵੀ ਬੋਰਡ ਨੇ ਸਾਰੇ ਪੰਜਾਬੀ ਚ, ਇੱਧਰ ਦੀ ਭਾਸ਼ਾ ਦੇ ਵਿੱਚ, ਲੋਕਲ ਭਾਸ਼ਾ 'ਚ ਲਿਖੇ ਹੁੰਦੇ ਨੇ। ਵੀ ਜਿਹੜੇ ਸਾਡੇ ਪੰਜਾਬ ਦੇ ਬੋਰਡ ਨੇ ਉੱਥੇ ਪਹਿਲਾਂ ਉੱਪਰ ਅੰਗਰੇਜ਼ੀ, ਫਿਰ ਹਿੰਦੀ, ਫਿਰ ਪੰਜਾਬੀ। ਤਾਂ ਇਹ ਲੱਖੇ ਦੇ ਨੇ, ਚਲੋ ਲੱਖੇ ਵੀਰ ਨੇ ਜੋ ਵੀ ਕਰਿਆ ਵਧੀਆ ਕਰਿਆ ਹਨਾ, ਪੰਜਾਬੀ ਵਾਸਤੇ ਕੰਮ ਕਰਿਆ। ਪਰ ਚਲੋ ਇਹਨਾਂ ਨੇ ਜਦੋਂ ਮੰਨ ਲਓ ਬੋਰਡ ਮਟੇ ਤਾਂ ਸਾਰਿਆਂ ਨੇ ਤਾਰੀਫ ਕੀਤੀ ਵੀ ਹਾਂ ਯਾਰ ਵੀ ਲੱਖੇ ਉਹਨਾਂ ਨੇ ਕੰਮ ਵਧੀਆ ਕਰਿਆ। ਚਲੋ ਆਪਾਂ ਵੀ ਇਹਨਾਂ ਦੀ ਤਾਰੀਫ ਕੀਤੀ ਵੀ ਵਧੀਆ ਲੱਖੇ ਨੇ ਕੰਮ ਇੱਕ ਠੀਕ ਕਰਿਆ। ਪਰ ਮੈਂ ਇੱਕ ਗੱਲ ਸੁਣ ਕੇ ਮੈਨੂੰ ਬਹੁਤ ਹੈਰਾਨਗੀ ਤੇ ਦੁੱਖ ਵੀ ਹੋਇਆ। ਹੈਰਾਨਗੀ ਇਸ ਗੱਲ ਦੀ ਹੋਈ ਵੀ ਅਸੀਂ ਮੰਨ ਲਓ ਵੀ ਜਿਹੜਾ ਆਪਾਂ ਸਿੱਖ ਪੰਥ ਆ ਜਾਂ ਸਿੱਖ ਕੌਮ ਹੈ ਹਨਾ, ਆਪਣਾ ਸਿੱਖ ਧਰਮ ਹੈ, ਠੀਕ ਹੈ ਜੀ, ਚਾਹੇ ਕੋਈ ਸਾਬਤ ਸੂਰਤ ਹੈ, ਚਾਹੇ ਕੋਈ ਘੋਣ ਮੋਹਣ ਹੈ ਮੇਰੇ ਵਰਗਾ ਹਨਾ, ਵੀ ਆਪਾਂ ਮੰਨਦੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਨਾ, ਜਿੰਨੇ ਵੀ ਆ, ਚਾਹੇ ਲੱਖਾ ਵੀ ਹੈ, ਲੱਖੇ ਦਾ ਵੀ ਮੰਨ ਲਓ ਜੇ ਵਿਆਹ ਹੋਇਆ, ਆਨੰਦ ਕਾਰਜ ਹੋਇਆ ਤਾਂ ਉਸੇ ਗੁਰੂ ਸਾਹਿਬ ਦੇ, ਠੀਕ ਹੈ ਜੀ, ਹਾਜ਼ਰੀ ਦੇ ਵਿੱਚ ਹੋਇਆ, ਠੀਕ ਹੈ, ਜਾਂ ਕੋਈ ਵੀ ਲਾ ਲਓ ਵੀ ਕੰਮ ਹੁੰਦਾ ਹਨਾ, ਵੀ ਆਪਣੇ ਘਰਾਂ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਹੁੰਦਾ ਤਾਂ ਆਪਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹਾਂ, ਦੁੱਖ ਦਾ ਹੋਵੇ ਸੁੱਖ ਦਾ ਹੋਵੇ ਹਨਾ। ਪਰ ਮੇਰੇ ਮਨ ਨੂੰ ਯਾਰ ਅੱਜ ਇੱਕ ਬਹੁਤ ਵੱਡਾ ਦੁੱਖ ਲੱਗਿਆ, ਠੇਸ ਲੱਗੀ। ਮੈਂ ਲੱਖੇ ਦੀ ਇੱਕ ਵੀਡੀਓ ਸੁਣੀ ਜਦੋਂ ਇਹ ਹਾਰਿਆ ਹੈ ਆਪਣਾ ਕੀ ਨਾਮ ਹੈ ਇਹਦਾ, ਮਨਦੀਪ ਮਨਦੀਪ ਸਿੰਘ ਹਾਰਿਆ ਹਨਾ, ਸੰਦੀਪ ਸਣੀ ਦਾ ਭਰਾ। ਤਾਂ ਲੱਖਾ ਕਹਿੰਦਾ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ ਜਾਂਦੇ ਜਾਂ ਗੁਰੂ ਨਾਨਕ ਸਾਹਿਬ ਆ ਜਾਂਦੇ ਤਾਂ ਲੋਕਾਂ ਨੇ ਉਹਨਾਂ ਨੂੰ ਵੀ ਹਰਾ ਦੇਣਾ ਸੀ।
ਯਾਰ ਪਹਿਲੀ ਗੱਲ ਤਾਂ ਲੱਖੇ ਲੱਖੇ ਬਾਈ ਦੇਖ, ਤੂੰ ਮੇਰੇ ਤੋਂ ਵੱਡਾ, ਮੈਂ ਤੇਰੀ ਰਿਸਪੈਕਟ ਕਰਦਾ, ਠੀਕ ਹੈ, ਤੂੰ ਉਮਰ 'ਚ ਮੇਰੇ ਤੋਂ ਵੱਡਾ, ਸੀਨੀਅਰ ਹੈ। ਮੈਂ ਤੈਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਵੀ ਆਪਾਂ ਸਾਰੇ ਜਾਣੇ ਕਹਿੰਦੇ ਆ ਵੀ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਹਨਾ, ਵੀ ਦਸੇ ਪਾਤਸ਼ਾਹੀਆਂ ਦਾ ਸਰੂਪ ਹੈ। ਜਦੋਂ ਅਰਦਾਸ ਵੀ ਹੁੰਦੀ ਹੈ, ਚਲੋ ਮੈਂ ਜ਼ਿਆਦਾ ਧਰਮ ਬਾਰੇ ਤਾਂ ਨਹੀਂ ਜਾਣਦਾ, ਪਰ ਮੇਰਾ ਮਨ ਭਰਿਆ ਹੁੰਦਾ ਬਾਈ, ਸੱਚੀ ਗੱਲ ਦੱਸਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਾਈ ਬੜੇ ਮੈਂ, ਠੀਕ ਹੈ ਜੀ, ਮੜੀਆਂ ਕਬਰਾਂ ਨੂੰ ਬਹੁਤ ਬਾਈ ਮੈਂ ਪੂਜਿਆ, ਪਰ ਅੱਜ ਮੈਨੂੰ ਪੰਦਰਾਂ ਸਾਲ ਹੋ ਗਏ, ਠੀਕ ਹੈ ਨਹੀਂ, ਗੁਰੂ ਘਰ ਨਾਲ ਜੁੜੇ ਹੋਏ ਨੂੰ, ਵੀ ਮੈਂ ਗੁਰੂ ਮਹਾਰਾਜ ਤੋਂ ਬਗੈਰ ਕਿਸੇ ਨੂੰ ਬਾਈ ਮੈਂ ਕਦੇ ਕਿਸੇ ਤੇ ਜਾਂਦਾ ਨਹੀਂ ਹੈਗਾ। ਪਰ ਲੱਖੇ ਬਾਈ ਤੇਰੀ ਗੱਲ ਸੁਣ ਕੇ ਨਾ ਸੱਚੀ ਕਹਿੰਦਾ ਮੇਰੇ ਮਨ ਨੂੰ ਇੰਨਾ ਠੇਸ ਲੱਗੀ, ਮੇਰੇ ਮਨ ਨੂੰ ਇੰਨਾ ਦੁੱਖ ਲੱਗਿਆ ਵੀ ਯਾਰ ਕੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਠੀਕ ਹੈ, ਤੁਸੀਂ ਲੀਡਰਾਂ ਨਾਲ ਮਿਲਾ ਰਹੇ ਹੋ। ਤੇ ਦੂਜੀ ਗੱਲ ਬਾਈ ਲੱਖੇ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਕਿਹਾ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਜਾਣ ਜਾਂ ਗੁਰੂ ਨਾਨਕ ਦੇਵ ਮਹਾਰਾਜ ਆ ਜਾਣ, ਯਾਰ ਉਹ ਕਿਤੇ ਗਏ ਹੋਏ ਨੇ? ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਪ੍ਰਤੱਖ ਹਾਜ਼ਰ ਨਹੀਂ ਹੈਗੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ? ਕੀ ਗੁਰੂ ਨਾਨਕ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਨਹੀਂ ਹੈਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਵਿੱਚ ਆਪਣੇ ਕੋਲੇ ਨੇ? ਯਾਰ ਹਾਜ਼ਰ ਨਾਜ਼ਰ ਨੇ ਮਹਾਰਾਜ, ਆਪਣੀ ਦੇਖਣੇ ਅੱਖ ਹੀ ਨਹੀਂ ਹੈਗੀ, ਠੀਕ ਹੈ ਨਹੀਂ? ਆਪਣਾ ਦੇਖਣ ਵਾਲਾ ਬਾਈ ਜੀ ਉਹ ਹੀ ਨਹੀਂ ਹੈਗਾ, ਠੀਕ ਹੈ ਨਹੀਂ, ਵੀ ਅਸੀਂ ਦੇਖ ਸਕੀਏ, ਅਸੀਂ ਮਹਾਰਾਜ ਨੂੰ ਵੀ ਉਸ ਰੂਪ ਦੇ ਵਿੱਚ ਦੇਖ ਸਕੀਏ, ਉਹਨਾਂ ਦੇ ਦਰਸ਼ਨ ਕਰ ਸਕੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਦੇਵ ਜੀ ਨੇ ਇੱਕੋ ਹੀ ਚੀਜ਼ ਨੇ। ਮੈਨੂੰ ਇੱਕ ਗੱਲ ਦੱਸ, ਜਦੋਂ ਅਰਦਾਸ ਹੁੰਦੀ ਹੈ, ਠੀਕ ਹੈ, ਅਰਦਾਸ ਹੁੰਦੀ ਹੈ, ਭਾਈ ਜੀ ਵੀ ਕਹਿੰਦੇ ਨੇ ਨਾ ਦਸਾਂ ਸਤਿਗੁਰਾਂ ਦੀ ਸਰੂਪ ਹਨਾ, ਆਤਮਿਕ ਜੋਤ ਹਨਾ, ਜਦੋਂ ਆਪਾਂ ਆਤਮਿਕ ਜੋਤ ਕਹਿੰਦੇ ਆ ਤਾਂ ਉਹਦੇ ਵਿੱਚ ਸਾਰੇ ਗੁਰੂ ਸਾਹਿਬਾਨ ਹਾਜ਼ਰ ਨਾਜ਼ਰ ਨੇ। ਯਾਰ ਅੱਜ ਵੀ ਹਾਜ਼ਰ ਨਾਜ਼ਰ ਨੇ, ਇਹ ਗੱਲ ਤਾਂ ਕਿਵੇਂ ਕਹਿਤੀ? ਇਹ ਗੱਲ ਤਾਂ ਕਿਵੇਂ ਕਹਿਤੀ? ਇਹਨੂੰ ਕਿਸੇ ਵੀ ਧਾਰਮਿਕ ਲੀਡਰ ਨੇ, ਕਿਸੇ ਨੇ ਵੀ ਉਹ ਕਰਿਆ ਵੀ ਹਾਂ ਵੀ ਇਹ ਬਿਆਨ ਗਲਤ ਦਿੱਤਾ ਲੱਖੇ ਨੇ? ਇੱਕ ਗਾਣਾ ਗਾਇਆ ਸੀਗਾ ਅੱਜ ਤੋਂ ਕਈ ਸਾਲ ਪਹਿਲਾਂ ਬੱਬੂ ਮਾਨ ਨੇ ਹਨਾ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਹਤੀ, ਇੱਕ ਅੱਜ ਕੱਲ੍ਹ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ। ਉਦੋਂ ਤੁਸੀਂ ਬੱਬੂ ਮਾਨ ਦੇ ਸਾਰੇ ਮਗਰ ਪੈ ਗਏ ਸੀਗੇ ਵੀ ਇਹਨੇ ਇਹ ਗੱਲ ਕਿਉਂ ਕਹੀ ਆ ਹਨਾ, ਵੀ ਇੱਕ ਬਾਬਾ ਨਾਨਕ ਸੀ, ਵੀ ਬਾਬਾ ਨਾਨਕ ਅੱਜ ਵੀ ਦੁਨੀਆ ਤੇ, ਅੱਜ ਵੀ ਹਾਜ਼ਰ ਨਾਜ਼ਰ, ਠੀਕ ਹੈ। ਤੇ ਇਹ ਲੱਖੇ ਨੂੰ ਅੱਜ ਤੱਕ ਕਿਸੇ ਨੇ ਸਵਾਲ ਨਹੀਂ ਪੁੱਛਿਆ ਹੈਗਾ ਯਾਰ। ਲੱਖੇ, ਜਿਹੜੇ ਗੱਲ ਬਾਰੇ ਨਾ ਨਾ ਪਤਾ ਹੋਵੇ, ਠੀਕ ਹੈ ਨਹੀਂ, ਮੈਂ ਤੇਰੀ ਇੱਜ਼ਤ ਕਰਦਾ, ਤੂੰ ਸਾਡੇ ਤੋਂ ਵੱਡਾ ਹੈ, ਠੀਕ ਹੈ, ਮੈਂ ਕਦੇ ਕਿ ਤੁਹਾਡੇ ਵਿਰੋਧ ਚ ਕਦੇ ਵੀਡੀਓ ਨਹੀਂ ਪਾਈ ਹੈਗੀ, ਪਰ ਮੈਂ ਲੱਖੇ ਨੂੰ ਸਵਾਲ ਪੁੱਛਦਾ ਮੈਂ ਯਾਰ, ਜਾਂ ਸਾਡੇ ਧਾਰਮਿਕ ਲੀਡਰ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਕੀ ਗੱਲ ਭਾਈ, ਠੀਕ ਹੈ ਨਹੀਂ, ਰਾਜਨੀਤੀ ਕਰਨੀ ਹੈ ਇਹਨਾਂ ਨੇ ਕਰਨ, ਜਿੱਥੇ ਮਰਜ਼ੀ ਜਾਣ, ਠੀਕ ਹੈ, ਜਿਹਨੂੰ ਮਰਜ਼ੀ ਬੋਲਣ ਨਾ ਬੋਲਣ, ਜੋ ਮਰਜ਼ੀ ਕਰਨ, ਪਰ ਜਿੱਥੇ ਗੱਲ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਵੀ ਜਿੱਥੇ ਗੱਲ ਧਰਮ ਦੀ ਹੈ, ਠੀਕ ਹੈ ਜੀ, ਜਿੱਥੇ ਮਹਾਰਾਜ ਸਤਿਗੁਰੂ ਗੁਰੂ ਸਾਹਿਬ ਦੇ ਮਾਨ ਸਨਮਾਨ ਦੀ ਗੱਲ ਹੈ, ਉਹ ਗੱਲ ਦੇ ਵਿੱਚ ਇਹਨਾਂ ਨੂੰ ਬਿਲਕੁਲ ਵੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਲੱਖੇ ਨੇ ਇੱਕ ਵਾਰੀ ਪਹਿਲਾਂ ਵੀ ਕਮੈਂਟ ਕਰਿਆ ਸੀਗਾ, ਠੀਕ ਹੈ, ਲੱਖੇ ਤਾਂ ਇੱਕ ਵਾਰੀ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲਿਆ ਸੀਗਾ, ਕੀ ਬੋਲਿਆ ਸੀ? ਕਹਿੰਦਾ ਮਹਾਰਾਜ ਦੇ ਉੱਤੇ ਰੁਮਾਲਾ ਵੀ ਵਧੀਆ ਰੁਮਾਲਾ, ਮਹਿੰਗਾ ਰੁਮਾਲਾ ਦੇਣਾ ਕੋਈ ਜ਼ਰੂਰੀ ਹੈ?
ਠੀਕ ਹੈ, ਵੀ ਮਹਾਰਾਜ ਜੀ ਨੂੰ ਪੱਖਾ ਲਾਉਣਾ ਕੋਈ ਜ਼ਰੂਰੀ ਹੈ, ਏਸੀ ਲਾਉਣਾ ਜ਼ਰੂਰੀ ਹੈ? ਤਾਂ ਇਹ ਇਹ ਕੁਐਸਚਨ ਤਾਂ ਪਹਿਲਾਂ ਵੀ ਚੱਕੇ ਸੀਗੇ, ਠੀਕ ਹੈ, ਉਦੋਂ ਵੀ ਸੁਣ ਕੇ ਸੰਗਤਾਂ ਨੇ ਤੇਰਾ ਵਿਰੋਧ ਕਰਿਆ ਸੀਗਾ ਵੀ ਇਹ ਲੱਖੇ ਤੇਰੀ ਗੱਲ ਗਲਤ ਹੈ। ਤੁਸੀਂ ਜਿੰਨੀ ਮਰਜ਼ੀ ਰਾਜਨੀਤੀ ਕਰੋ, ਜੋ ਮਰਜ਼ੀ ਕਰੋ ਯਾਰ, ਜੰਮ ਜੰਮ ਕਰੋ ਯਾਰ, ਠੀਕ ਹੈ, ਤੁਹਾਡਾ ਬਿਜ਼ਨਸ ਚੱਲਦਾ ਹੈ, ਕਿਸ ਕਿਸ ਮੁੱਦੇ ਨਾਲ ਚੱਲਦਾ ਹੈ, ਜਿਵੇਂ ਮਰਜ਼ੀ ਚਲਾਓ ਯਾਰ, ਅਸੀਂ ਕੀ ਲੈਣਾ ਦੇਣਾ। ਠੀਕ ਹੈ। ਤੁਸੀਂ ਇੱਕ ਡਰਾਈਵਰ ਦੇ ਨਾਲ ਵੀ ਕਿਰਾਂ ਰਾਜਪੁਰੇ ਦੇ ਕੋਲੇ ਧੱਕਾ ਕਰਿਆ ਸੀ ਲੱਖੇ, ਤਾਂ ਆਪ ਦੀ ਵੀਡੀਓ ਦੇ ਵਿੱਚ ਵੀ ਇਹ ਗੱਲ ਬੋਲੀ ਸੀਗੀ, ਠੀਕ ਹੈ, ਵੀ ਡਰਾਈਵਰ ਨੇ ਐਕਸੀਡੈਂਟ ਕਰਕੇ ਉੱਥੋਂ ਨਿਕਲ ਗਿਆ ਸੀਗਾ। ਉਹ ਡਰਾਈਵਰ ਤੈਨੂੰ ਮੈਂ ਦੱਸਦਾ ਕਿਉਂ ਭੱਜਿਆ ਸੀਗਾ, ਉਹ ਉਹਨੂੰ ਪਬਲਿਕ ਮਾਰਨ ਪੈ ਗਈ ਸੀਗੀ, ਠੀਕ ਹੈ। ਬਜ਼ੁਰਗ ਦਾ ਐਕਸੀਡੈਂਟ ਹੋਇਆ ਸੀਗਾ, ਪੰਜਾਹ ਕੁ ਸਾਲ ਦੀ ਉਮਰ ਸੀਗੀ, ਉਹਨੇ ਗੱਡੀ ਰੋਕ ਕੇ ਉਹ ਚੱਕਣਾ ਚਾਹਿਆ ਉਹ ਬਜ਼ੁਰਗ ਨੂੰ, ਪਰ ਉੱਥੋਂ ਦੀ ਪਬਲਿਕ ਉਹਦੇ ਗਲ ਪੈ ਗਈ, ਉਹ ਡਰਾਈਵਰ ਉੱਥੋਂ ਗੱਡੀ ਭਜਾ ਕੇ ਲੈ ਕੇ, ਤੁਸੀਂ ਉਹਦੇ ਪਿੱਛੇ ਕਾਰ ਲਾ ਕੇ ਸਾਧੂਗੜ੍ਹ ਜਾ ਕੇ ਉਹਨੂੰ ਰੋਕ ਕੇ ਰੋਕ ਕੇ ਉਹਦੇ ਨਾਲ ਫਿਰ ਤੁਸੀਂ ਜੋ ਕੀਤਾ, ਠੀਕ ਹੈ, ਜੋ ਉਹ ਪਿੰਡ ਦੇ ਲੋਕਾਂ ਨੇ ਕਰਿਆ ਸੀਗਾ, ਉਹ ਤੁਸੀਂ ਆਪ ਇੱਕ ਵੀਡੀਓ ਦੇ ਵਿੱਚ ਵੀ ਮੰਨੇ ਹੋਏ ਹੋ ਵੀ ਹਾਂ ਉਹ ਡਰਾਈਵਰ ਨੂੰ ਅਸੀਂ ਰੋਕਿਆ ਸੀਗਾ, ਠੀਕ ਹੈ। ਰੋਕਣ ਦੇ ਬੜੇ ਤਰੀਕੇ ਹੁੰਦੇ, ਜ਼ਰੂਰੀ ਕੁੱਟ ਮਾਰ ਜਾਂ ਕਿਸੇ ਨਾਲ ਹੱਥੀਂ ਪੈਣਾ, ਕਿਸੇ ਦੀ ਬੇਇੱਜ਼ਤੀ ਕਰਨਾ, ਕਿਸੇ ਗਲ ਪੈਣਾ, ਇਹ ਜ਼ਰੂਰੀ ਨਹੀਂ ਹੁੰਦਾ ਹੈਗਾ ਵੀਰੇ, ਠੀਕ ਹੈ। ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਲੱਖੇ, ਤੈਨੂੰ ਮਾਫੀ ਮੰਗਣੀ ਚਾਹੀਦੀ ਹੈ ਬਿਲਕੁਲ ਯਾਰ, ਠੀਕ ਹੈ। ਇਸ ਚੀਜ਼ ਨਾਲ ਧਾਰਮਿਕ ਭਾਵਨਾਵਾਂ ਠੇਸ ਪਹੁੰਚੀ ਹੈ, ਇਹ ਚੀਜ਼ ਤੇਰੀ ਗਲਤ ਹੈ ਤਾਂ ਗਲਤ ਹੈ ਯਾਰ ਬਸ। ਜਿੱਥੇ ਤੇਰਾ ਜਿੱਥੇ ਤੂੰ ਚੰਗੇ ਕੰਮ ਕੀਤੇ ਤੇਰੀ ਪ੍ਰੋੜਤਾ ਕੀਤੀ ਹੈ, ਜਿੱਥੇ ਤੈਂ ਮਾੜਾ ਕੀਤਾ ਉੱਥੇ ਤੇਰਾ ਵਿਰੋਧ ਕਰਾਂਗੇ ਕਰਾਂਗੇ ਯਾਰ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।